ਬੂਟਾ ਸਿੰਘ ਸ਼ਾਦ ਦੇ ਪੰਜਾਬੀ ਨਾਵਲ ਨੂਰੀ ਦਾ ਅਗਲਾ ਭਾਗ ਅੱਠ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. College ਵਿੱਚ ਗੱਲ ਉੱਡ ਗਈ ਸੀ। ਨੂਰੀ ਤੇ ਰੂਬੀ ਦੀ ਪੇਸ਼ੀ ਹੋ ਗਈ ਸੀ। ਨੂਰੀ, ਚੰਗੇ ਬੱਚੇ ਤੋਂ ਇਸ ਗੈਰ ਹਰਕਤ ਦੀ ਉਮੀਦ ਨਹੀਂ ਸੀਗੀ। ਗੈਰ ਹਰਕਤ ਇਸ ਤੋਂ ਵੱਧ ਕੀ ਹੋਵੇਗੀ? ਪਿਆਰ ਤਾਂ ਗੈਰ ਹਰਕਤ ਨਹੀਂਗਾ। ਪਿਆਰ ਗੈਰ ਹਰਕਤ ਦਾ ਦੂਜਾ ਨਾਂ ਹੈ। ਮੈਂ ਇਸ ਬਿਮਾਰੀ ਦਾ ਆਪਣੇ ਕਾਲਜ ਵਿੱਚ ਜ਼ਿਕਰ ਵੀ ਨਹੀਂ ਚਾਹੁੰਦੀਗੀ। ਖਰਬੂਜੇ ਨੂੰ ਦੇਖ ਕੇ ਹੀ ਦੂਜੇ ਨੂੰ ਵੀ ਇਹੀ ਰੰਗ ਚੜ੍ਹਦਾ ਆ। ਮੇਰੇ ਪਾਸ ਢਾਈ ਹਜ਼ਾਰ ਬੱਚੀਆਂ ਹਨ। ਮੈਂ ਇਹਨਾਂ ਦੇ ਮਾਪਿਆਂ ਨੂੰ ਕੀ ਜਵਾਬ ਦੇਵਾਂਗੀ? ਮੈਂ ਤੇਰੇ ਮਾਪਿਆਂ ਨੂੰ ਤਾਰ ਦੇ ਦਿੱਤੀ ਹੈ। ਜਾਂ ਤਾਂ ਮੈਨੂੰ ਗਰੰਟੀ ਦੇ ਕਿ ਇਹ ਗੈਰ ਹਰਕਤ ਦੁਬਾਰਾ ਨਹੀਂ ਹੋਵੇਗੀ, ਨਹੀਂ ਤਾਂ ਆਪਣੇ ਘਰ ਜਾ ਕੇ ਪਿਆਰ ਦੀਆਂ ਪੀਂਘਾਂ ਝੂਟ, ਸਾਡਾ ਗਲਾ ਛੱਡ। ਜੋ ਤੁਸੀਂ ਕਹੋਗੇ ਠੀਕ ਕਰੋਗੇ, ਪਰ ਮੈਂ ਇਹ ਇਲਜ਼ਾਮ ਸਿਰ ਨਹੀਂ ਲਵਾਂਗੀ ਕਿ ਮੈਂ ਕੋਈ ਗੈਰ ਹਰਕਤ ਕੀਤੀ ਹੈ। ਮੈਂ ਦੁੱਧ ਵਾਂਗ ਪਾਕ ਹਾਂ ਤੇ ਗੰਗਾ ਵਾਂਗ ਸੁੱਚੀ ਹਾਂ। ਮੈਂ ਬਹਿਸ ਕਰਨਾ ਨਹੀਂ ਚਾਹੁੰਦੀਗੀ। ਤੂੰ ਜਾ ਸਕਦੀ ਹੈਂ। ਰੂਬੀ, ਤੈਨੂੰ ਵੀ ਆਖਰੀ ਵਾਰਨਿੰਗ ਹੈ, ਨਹੀਂ ਤਾਂ ਤੇਰੇ ਮਾਪਿਆਂ ਨੂੰ ਵੀ ਤਾਰ ਜਾਏਗੀ। ਇੱਥੇ ਬੱਚੇ ਪੜ੍ਹਨ ਆਉਂਦੇ ਨੇ, ਨਾ ਕਿ ਵਿਚੋਲੇ ਬਣਨ ਲਈ। ਨੂਰੀ ਤੇ ਰੂਬੀ ਤੁਰ ਗਈਆਂ ਸੀਗੀਆਂ। ਨੂਰੀ, ਤੂੰ ਮੇਰੇ ਕਾਲਜ ਦੀ ਸ਼ਾਨ ਸੀਗੀ। ਮੈਂ ਤੈਨੂੰ ਆਪਣੀ ਧੀ ਵਾਂਗ ਪਿਆਰ ਕਰਦੀ ਸਾਂ। ਵੱਡੇ ਭੈਣ ਜੀ ਦੀਆਂ ਚੀਕਾਂ ਜਿਹੀਆਂ ਤੁਰੀਆਂ ਆ ਰਹੀਆਂ ਸੀਗੀਆਂ। ਨੂਰੀ ਤੇ ਰੂਬੀ ਦੇ ਕੰਨਾਂ 'ਚ ਪੈ ਰਹੀਆਂ ਸਨ। ਵਰਾਂਡੇ ਵਿੱਚ ਕੁੜੀਆਂ ਘੁੱਟੀਆਂ-ਘੁੱਟੀਆਂ ਦੋਹਾਂ ਵੱਲ ਝਾਕ ਰਹੀਆਂ ਸਨ। ਕਿਸੇ ਝੁੰਡ ਵਿੱਚੋਂ ਹਾਸੇ ਦੀ ਆਵਾਜ਼ ਆ ਰਹੀ ਸੀਗੀ। ਵਾਰਿਸ ਸ਼ਾਹ ਛੁਪਾਈਏ ਖਲਕ ਕੋਲੋਂ, ਭਾਵੇਂ ਆਪਣਾ ਹੀ ਗੁਣ ਗਾਈਏ ਜੀ। ਇਸ਼ਕ ਤੇ ਮੁਸ਼ਕ ਨਾ ਛੁਪਦੇ ਜੱਗ ਕੋਲੋਂ। ਵਾਰਿਸ ਸ਼ਾਹ ਨਾ ਮੁੜਾਂ ਰੰਝੇਟੜੇ ਤੋਂ, ਭਾਵੇਂ ਬਾਪ ਦੇ ਬਾਪ ਦਾ ਬਾਪ ਆਵੇ। ਨਹੀਂ ਭਾਵੇਂ ਵੱਡੇ ਭੈਣ ਜੀ ਲੱਖ ਰੋਕਣ, ਜੱਟ ਚੜ੍ਹਦੇ ਮਿਰਜ਼ੇ ਯਾਰ ਨੂੰ ਜੱਟ ਵੰਝਲ ਦਿੱਤਾ ਦਿੰਦਾ ਮੱਤਾਂ। ਭੱਠ ਰੰਨਾਂ ਦੀ ਦੋਸਤੀ, ਖੁਰੀ ਜਿਨ੍ਹਾਂ ਦੀ ਮੱਤ। ਇਹ ਤਾਂ ਹੱਸ-ਹੱਸ ਲਾਉਂਦੀਆਂ ਯਾਰੀਆਂ, ਫਿਰ ਰੋ-ਰੋ ਦੇਵਣ ਦੱਸ। ਇੱਕ ਕੁੜੀ ਮਰੇ ਇੱਕ ਕੁੱਤੀ ਮਰੇ ਫ਼ਕੀਰ ਦੀ, ਜਿਉਂ ਟੌਂ-ਟੌਂ ਨਿੱਤ ਕਰੇ। ਇੱਕ ਦੀਵਾ ਬੁਝੇ ਕਰਾੜ ਦਾ, ਜਿਹੜਾ ਚਾਨਣ ਨਿੱਤ ਕਰੇ। ਪੰਜ ਸੱਤ ਮਰਨ ਗੁਆਂਢਣਾਂ, ਰਹਿੰਦੀਆਂ ਨੂੰ ਤਾਪ ਚੜ੍ਹੇ। ਗਲੀਆਂ ਹੋਵਣ ਸੁੰਨੀਆਂ, ਵਿੱਚ ਮਿਰਜ਼ਾ ਯਾਰ ਫਿਰੇ। ਤਾਪ ਚੜ੍ਹੇ ਵੱਡੀ ਭੈਣ ਜੀ ਨੂੰ, ਜਿਹੜੀ ਰੁਕਾਵਟ ਵਿੱਚ ਬਣੇ। ਕੁੜੀਆਂ ਗਿੱਧਾ ਪਾਉਣ ਲੱਗ ਪਈਆਂ ਸਨ। ਪਿਆਰ ਕੀਆ ਤੋ ਡਰਨਾ ਕਿਆ। ਵਾਰਡਨ ਭੈਣ ਜੀ ਦੀ ਆਵਾਜ਼ ਸੁਣ ਕੇ ਕੁੜੀਆਂ ਦਾ ਸੰਗੀਤ, ਨਾਚ, ਗਾਸਾ ਗਾਣਾ ਬੰਦ ਹੋ ਗਿਆ ਸੀਗਾ। ਇਸ ਤਰ੍ਹਾਂ ਜਿਵੇਂ ਇੱਥੇ ਕੋਈ ਹੈ ਹੀ ਨਹੀਂ ਸੀਗਾ। ਸਭ ਨੇ ਸਾਹ ਰੋਕ ਲਏ ਸੀਗੇ, ਜਿਵੇਂ ਸੱਪ ਸੁੰਘ ਗਿਆ ਸੀਗਾ। ਨੂਰੀ ਧੀਏ, ਇਹ ਮੈਂ ਕੀ ਸੁਣ ਰਹੀ ਹਾਂ? ਵਾਰਡਨ ਨੇ ਨੂਰੀ ਕੋਲ ਜਾ ਕੇ ਕਿਹਾ। ਭੈਣ ਜੀ, ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਪਰ ਜਿਨ੍ਹਾਂ ਨੇ ਵੀ ਕੀਤਾ ਉਹ ਕਾਲਜ ਦੇ ਅਸੂਲਾਂ ਦੇ ਖਿਲਾਫ ਕੀਤਾ ਆ। ਅਜਿਹੇ ਅਸੂਲਾਂ ਨੂੰ ਕੀ ਕਿਹਾ ਜਾਏ ਜਿਹੜੇ ਜੀਵਨ ਦੇ ਖਿਲਾਫ ਨੇ। ਧੀਏ, ਬੱਚੇ ਨੂੰ ਅਸੂਲਾਂ ਦੇ ਘੇਰੇ 'ਚ ਰਹਿ ਕੇ ਚੱਲਣਾ ਪੈਂਦਾ ਹੈ। ਤੈਨੂੰ ਪਤਾ ਹੀ ਹੈ ਸਾਰਾ ਕਾਲਜ ਤੈਨੂੰ ਕਿੰਨਾ ਪਿਆਰ ਕਰਦਾ, ਅਸੀਂ ਤਾਂ ਤੇਰੇ 'ਤੇ ਨਾਜ਼ ਕਰਦੇ ਸੀਗੇ। ਭੈਣ ਜੀ ਦਾ ਦਿਲ ਵੀ ਟੁੱਟ ਗਿਆ ਸੀਗਾ। ਉਸ ਦੀਆਂ ਅੱਖਾਂ 'ਚੋਂ ਨੀਰ ਹੜ੍ਹ ਵਾਂਗ ਵਗ ਰਿਹਾ ਸੀਗਾ। ਸਿਆਣੀ ਧੀ ਬਣ, ਮੁੜ ਕਾਲਜ ਤੋਂ ਪੈਰ ਬਾਹਰ ਨਾ ਧਰਨ ਦੀ ਸਹੁੰ ਚੁੱਕ। ਧੀਆਂ ਤਾਂ ਕੋਰੀ ਚਾਦਰ ਹੁੰਦੀਆਂ ਨੇ, ਇੱਕ ਵਾਰ ਦਾਗ ਲੱਗਿਆ ਸਾਰੀ ਉਮਰ ਨਹੀਂ ਲੱਥਦਾ ਗਾ।
ਮੇਰਾ ਪਿਆਰ ਕੋਈ ਦਾਗ ਨਹੀਂ ਭੈਣ ਜੀ, ਰੱਬ ਦੇ ਵਾਸਤੇ ਇਸ ਨੂੰ ਦਾਗ ਨਾ ਕਹੋ, ਮੇਰਾ ਦਿਲ ਦੁਖਦਾ ਆ। ਨੂਰੀ ਹੰਝੂ ਪੂੰਝਦੀ ਰਹਿ ਗਈ ਸੀਗੀ। ਵਾਰਡਨ ਭੈਣ ਜੀ ਮਾਯੂਸ ਜਿਹੀ ਹੋ ਕੇ ਬਾਹਰ ਨਿਕਲ ਗਈ। ਉਸ ਨੂੰ ਉਮੀਦ ਨਹੀਂ ਸੀ ਕਿ ਨੂਰੀ ਅੱਗੋਂ ਇਸ ਤਰ੍ਹਾਂ ਦੇ ਜਵਾਬ ਦੇਵੇਗੀ। ਵੈਸੇ ਉਸ ਦਾ ਵਿਸ਼ਵਾਸ ਸੀਗਾ ਨੂਰੀ ਨੇ ਕੋਈ ਗਲਤ ਕੰਮ ਨਹੀਂ ਕੀਤਾ ਸੀਗਾ। ਉਹ ਕੋਰੀ ਸੀਗੀ, ਸੁੱਚੀ ਸੀਗੀ, ਦੁੱਧ ਵਾਂਗ ਪਾਕ ਤੇ ਗੰਗੋਤਰੀ ਦੀ ਗੰਗਾ ਵਾਂਗ ਸੁੱਚੀ ਤੇ ਸੱਚੀ ਸੀਗੀ। ਨੂਰੀ ਦੇ ਨਾਲ ਰੂਬੀ ਵੀ ਚੁੱਪ ਵੱਟੀ ਬੈਠੀ ਸੀਗੀ। ਕੈਸਾ ਸਮਾਜ ਹੈ, ਪਿਆਰ ਨੂੰ ਗੈਰ ਹਰਕਤ ਕਿਹਾ ਜਾ ਰਿਹਾ ਹੈ, ਪਿਆਰ ਨੂੰ ਪਾਪ ਮੰਨਿਆ ਜਾ ਰਿਹਾ ਹੈ। ਇੱਕ ਸੂਗ ਦੀ ਬਿਮਾਰੀ ਜਿਹੜੀ ਪਲੇਗ ਵਾਂਗ ਸਾਰੇ ਕਾਲਜ ਵਿੱਚ ਫੈਲ ਜਾਣੀ ਸੀਗੀ, ਪਰ ਕੌਣ ਕਹਿ ਸਕਦਾ ਸੀਗਾ ਕਿ ਇਹ ਪਲੇਗ ਹਰ ਦਿਲ ਦਾ ਸੰਗੀਤ ਨਹੀਂ ਸੀਗੀ, ਹਰ ਸਰੀਰ ਦਾ ਨਸ਼ਾ ਨਹੀਂ ਸੀਗੀ, ਹਰ ਦਿਮਾਗ ਦਾ ਸੁਪਨਾ ਨਹੀਂ ਸੀਗੀ, ਹਰ ਮਨ ਦਾ ਫੁਰਨਾ ਤੇ ਖਿਆਲ ਨਹੀਂ ਸੀਗੀ, ਹਰ ਜ਼ਬਾਨ ਰੂਹ ਦੀ ਖੁਰਾਕ ਨਹੀਂ ਸੀ। ਰੂਬੀ ਬੋਲਦੀ ਜਾ ਰਹੀ ਸੀਗੀ, ਜਿਹੜਾ ਫੜਿਆ ਗਿਆ ਸੀਗਾ ਉਹੀ ਚੋਰ, ਨਹੀਂ ਤਾਂ ਸਾਧ। ਰੂਬੀ, ਜੱਗ ਨੂੰ ਕੋਈ ਜਿੱਤ ਨਹੀਂ ਸਕਦਾ ਗਾ, ਜਿੰਨੇ ਮੂੰਹ ਓਨੀਆਂ ਬੋਲੀਆਂ ਤੇ ਜਿੰਨੀਆਂ ਬੋਲੀਆਂ ਓਨੇ ਮਤਲਬ। ਪਿਆਰ ਕਦੇ ਪਾਪ ਹੈ ਤੇ ਕਦੇ ਪੁੰਨ ਹੈ। ਸਮਾਜ ਕਹਿੰਦਾ ਜੋ ਉਹ ਚਾਹੁੰਦਾ ਆ ਉਹੀ ਠੀਕ ਹੈ, ਬਾਕੀ ਸਭ ਪਾਪ ਆ। ਮਨੁੱਖ ਫਰਜ਼ਾਂ ਦੀਆਂ ਜੰਜੀਰਾਂ 'ਚ ਹਮੇਸ਼ਾ ਜਕੜਿਆ ਰਹਿੰਦਾ ਹੈ। ਇਹ ਜੰਜੀਰਾਂ ਕਦੇ ਟੁੱਟਦੀਆਂ ਨਹੀਂ ਹੈਗੀਆਂ। ਵੱਖ-ਵੱਖ ਸਮੇਂ ਵੱਖ-ਵੱਖ ਰੂਪ 'ਚ ਇਨਸਾਨ ਨੂੰ ਬਾਦੀ ਬਣਾਈ ਰੱਖਦੀਆਂ ਹਨ। ਜੰਜੀਰਾਂ ਦਾ ਕੰਮ ਜਕੜਨਾ ਹੈ, ਇਹ ਦੇਖਣਾ ਨਹੀਂ ਦੋਸ਼ ਹੈ ਵੀ ਜਾਂ ਨਹੀਂ। ਨੂਰੀ ਬੋਲ ਰਹੀ ਸੀਗੀ। ਫਿਰ ਉਹ ਦੋਵੇਂ ਚੁੱਪ ਹੋ ਗਈਆਂ। ਮੂੰਹ ਬੰਦ ਸਨ, ਅੱਖਾਂ ਖੁੱਲ੍ਹੀਆਂ ਸਨ, ਸੀਨੇ ਧੜਕਦੇ ਸਨ। ਕਮਰੇ ਦੀ ਸੂਈ ਸਮੇਂ ਦੀ ਡੋਰ ਨੂੰ ਚੂਹੇ ਵਾਂਗ ਕੁਤਰ ਰਹੀ ਸੀਗੀ। ਦੋਵੇਂ ਮੰਤਰ-ਮੁਗਧ ਬੈਠੀਆਂ ਸਨ, ਸ਼ਾਇਦ ਸਮੇਂ ਤੋਂ ਬੇਪਰਵਾਹ ਸੀਗੀਆਂ। ਬਾਹਰ ਸ਼ਾਮ ਦੀ ਅਰਦਾਸ ਹੋ ਰਹੀ ਸੀ। ਅਰਦਾਸ ਸਮੇਂ ਕੁੜੀਆਂ ਦੇ ਚਿਹਰਿਆਂ 'ਤੇ ਅਜੀਬ ਚੁੱਪ ਸੀਗੀ। ਬਹੁਤ ਸਾਰੀਆਂ ਕੁੜੀਆਂ ਨੂਰੀ ਨੂੰ ਬਹੁਤ ਪਿਆਰ ਕਰਦੀਆਂ ਸਨ। ਉਹਨਾਂ ਨੂੰ ਨੂਰੀ 'ਤੇ ਪਿਆਰ ਆ ਰਿਹਾ ਸੀਗਾ। ਨੂਰੀ ਦਾ ਦੁੱਖ ਵੰਡਾਉਣਾ ਚਾਹੁੰਦੀਆਂ ਸਨ। ਇੱਧਰ ਤੇਜਪਾਲ ਹੋਸਟਲ ਪਹੁੰਚਿਆ ਤਾਂ ਉਸ ਨੂੰ ਪੂਰੀ ਖਬਰ ਮਿਲੀ। ਸਾਰੇ ਹੋਸਟਲ ਦੇ ਮੁੰਡੇ ਮੱਖੀਆਂ ਵਾਂਗ ਉਸ ਦੇ ਕਮਰੇ 'ਚ ਜਮ੍ਹਾਂ ਹੋ ਗਏ। ਦਰਵਾਜ਼ੇ ਭੰਨ ਦਿੱਤੇ ਤੇ ਤਾਕੀਆਂ ਦੇ ਸ਼ੀਸ਼ੇ ਤੋੜ ਦਿੱਤੇ। ਬਾਈ, ਤਕਦੀਰ ਹੋਏ ਤਾਂ ਤੇਰੇ ਵਰਗੀ, ਟੀਸੀ ਦਾ ਬੇਰ ਹੈ। ਕਹਿੰਦੀ ਕਹਿਣਾ ਤੁਹਾਨੂੰ ਮਿਲਣ ਆਈਆਂ ਸੀਗੀਆਂ, ਬਾਕੀ ਉਹ ਸਮਝ ਜਾਣਗੇ। ਹਾਏ ਓਏ ਰੱਬਾ, ਤੇਰੀਆਂ ਕੁੱਜੇ 'ਚ ਲੱਤਾਂ, ਕਿਤੇ ਮੈਂ ਹੀ ਤੇਜਪਾਲ ਹੁੰਦਾ। ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ, ਇੰਨੀ ਮਾੜੀ ਤਾਂ ਨਹੀਂ ਸ਼ਕਲ। ਲੜਕੇ ਅੱਗੇ ਵਧ-ਵਧ ਤੇਜਪਾਲ ਦੇ ਦਰਸ਼ਨ ਕਰ ਰਹੇ ਸਨ। ਜਿਵੇਂ ਤੇਜਪਾਲ ਕੁਝ ਹੋਰ ਬਣ ਗਿਆ ਸੀ ਹੁਣ, ਜਿਵੇਂ ਉਹ ਸੰਸਾਰ ਦਾ ਤੇ ਦੌੜਨ ਵਾਲਾ ਬਣ ਨਵਾਂ ਰਿਕਾਰਡ ਕਾਇਮ ਕਰਕੇ ਗਿਆ ਸੀਗਾ। ਤੇਜਪਾਲ ਨੂੰ ਪ੍ਰਿੰਸੀਪਲ ਦੇ ਦਫ਼ਤਰ 'ਚ ਬੁਲਾਇਆ ਗਿਆ ਸੀ। ਤੇਜਪਾਲ ਨੂੰ ਥੋੜ੍ਹੀ ਚਿੰਤਾ ਹੋਈ ਸੀ। ਖੁਸ਼ੀ ਦੇ ਮੀਂਹ 'ਚ ਨਹਾਉਂਦੇ ਨੂੰ ਤੱਤੀ ਲੂੰ ਦਾ ਬੁੱਲਾ ਵੱਜਿਆ ਸੀਗਾ। ਇਹ ਕੀ ਕਹਾਣੀਆਂ ਸੁਣ ਰਹੇ ਹਾਂ? ਪ੍ਰਿੰਸੀਪਲ ਸਿੱਧੂ ਨੇ ਪੁੱਛਿਆ ਸੀਗਾ। ਉਸ ਦੇ ਚਿਹਰੇ 'ਤੇ ਗੁੱਸਾ ਸੀਗਾ। ਉਸ ਦੇ ਚਿੱਟੇ ਫਰੇਮ ਦਾ ਚਸ਼ਮਾ ਸੀ ਤੇ ਮੁੱਛਾਂ ਚੂਹੇ ਦੀ ਪੂਛ ਵਾਂਗ ਖੜ੍ਹੀਆਂ ਸਨ। ਮੈਂ ਕੁਝ ਸਮਝਿਆ ਨਹੀਂ ਸਰ, ਤੇਜਪਾਲ ਨੇ ਸੰਭਲ ਕੇ ਕਿਹਾ। ਸੱਚ ਹੀ ਤੇਜਪਾਲ ਨੂੰ ਸਵਾਲ ਦਾ ਸਿਰ ਪੈਰ ਨਹੀਂ ਸੀ ਲੱਭਿਆ ਗਾ। ਖਿਡਾਰੀ ਤੇ ਸਾਧ ਲੰਗੋਟ ਦੇ ਜਾਤੀ ਸਤੀ ਰਹਿਣੇ ਚਾਹੀਦੇ ਨੇ, ਖੇਡਾਂ ਦੇ ਇੰਚਾਰਜ ਪ੍ਰੋਫੈਸਰ ਨੇ ਕਿਹਾ ਸੀਗਾ। ਉਸ ਨੇ ਦਾੜ੍ਹੀ ਕਤਰੀ ਸੀਗੀ, ਪਰ ਕਲਫ ਲਾ ਕੇ ਕਾਲੀ ਕੀਤੀ ਹੋਈ ਸੀਗੀ। ਉਸ ਦੀ ਛਾਤੀ ਗਜ਼ ਚੌੜੀ ਸੀਗੀ, ਗਰਦਨ ਮੋਟੀ ਤੇ ਰੰਗ ਪੱਕਾ ਸੀਗਾ।
ਉਸ ਦੇ ਪੈਰੀਂ ਨੋਕ ਵਾਲੀ ਜੁੱਤੀ ਪਾਈ ਹੋਈ ਸੀਗੀ, ਜਿਸ ਦੀ ਨੋਕ 'ਤੇ ਲੋਹੜੀ ਦਾ ਫੁੱਲ ਹੱਸ ਰਿਹਾ ਸੀਗਾ। ਪਰ ਮੇਰੇ ਲੰਗੋਟ ਨੂੰ ਕੀ ਹੋ ਗਿਆ ਸਰ? ਤੈਨੂੰ ਇਹ ਵੀ ਨਹੀਂ ਪਤਾ ਹੋਣਾ ਚਾਹੀਦਾ ਕਿ ਤੇਰੇ 'ਤੇ ਕਾਲਜ ਦਾ ਬਹੁਤ ਰੁਪਈਆ ਖਰਚ ਹੋ ਰਿਹਾ ਹੈ, ਸਿੱਧੂ ਨੇ ਕਿਹਾ। ਸਾਨੂੰ ਉਮੀਦ ਹੈ ਇਸ ਵਾਰ ਤੂੰ ਰਿਕਾਰਡ ਕਾਇਮ ਕਰੇਂਗਾ, ਭਲਵਾਨ ਪ੍ਰੋਫੈਸਰ ਕਹਿ ਰਿਹਾ ਸੀਗਾ। ਮੈਂ ਤਾਂ ਜਾਨ ਤੋੜ ਕੇ ਤਿਆਰੀ ਕਰ ਰਿਹਾ ਹਾਂ। ਇਹ ਸਾਨੂੰ ਪੂਰੀ ਰਿਪੋਰਟ ਹੈ, ਪਰ ਦੂਜੀ ਰਿਪੋਰਟ ਵੀ ਹੈ। ਉਹ ਕੌਣ ਕੁੜੀ ਹੈ? ਨੂਰੀ, ਤੇਜਪਾਲ ਨੇ ਪੁੱਛਿਆ। ਅੱਛਾ, ਉਸ ਦਾ ਨਾਂ ਨੂਰੀ ਹੈ। ਉਸ ਦੇ ਨੂਰ 'ਚ ਸਾਡੇ ਕਾਲਜ ਦਾ ਭਵਿੱਖ ਨਾ ਖਰਾਬ ਕਰ, ਭਲਵਾਨ ਪ੍ਰੋਫੈਸਰ ਨੇ ਕਿਹਾ ਸੀਗਾ। ਸਰ ਪਲੀਜ਼, ਨੂਰੀ ਮੇਰੀ ਜ਼ਾਤੀ ਮਾਮਲਾ ਹੈ। ਪਲੇਅਰ ਦਾ ਜ਼ਾਤੀ ਮਾਮਲਾ ਕੁਝ ਨਹੀਂ ਰਹਿ ਜਾਂਦਾ ਗਾ ਜਦੋਂ ਕਾਲਜ ਦੀ ਪ੍ਰਾਪਰਟੀ ਹੋਵੇ। ਮਾਫ਼ ਕਰਨਾ ਸਰ, ਕਾਲਜ ਨੇ ਮੈਨੂੰ ਖਰੀਦ ਤਾਂ ਨਹੀਂ ਲਿਆ ਨਾ? ਮੇਰਾ ਦਿਲ ਆਪਣਾ ਹੈ। ਤੇਰਾ ਦਿਲ ਵੀ ਕਾਲਜ ਪਾਸ ਗਿਰਵੀ ਹੈ। ਬੇਟਾ, ਤੈਨੂੰ ਅਸੀਂ ਸਮਝਾ ਰਹੇ ਹਾਂ। ਸਾਨੂੰ ਕਾਲਜ ਦੇ ਨਾਲ-ਨਾਲ ਤੇਰੇ ਕੈਰੀਅਰ ਦਾ ਵੀ ਫਿਕਰ ਹੈ। ਸਰ, ਮੈਂ ਦੌੜਾਂਗਾ ਤਾਂ ਸਿਰਫ਼ ਨੂਰੀ ਦੇ ਨਾਂ ਨਾਂ ਲੈ ਕੇ ਹੀ। ਨੂਰੀ ਦੇ ਨਾਂ ਬਿਨਾਂ ਮੈਂ ਇੱਕ ਕਦਮ ਵੀ ਨਹੀਂ ਦੌੜ ਸਕਦਾ ਗਾ। ਮੈਂ ਬੇਨਤੀ ਕਰਦਾਂ, ਮੇਰੇ ਉੱਪਰ ਨੂਰੀ ਬਾਰੇ ਕੋਈ ਬੰਧਨ ਨਾ ਲਾਇਆ ਜਾਵੇ। ਨੂਰੀ ਮੇਰਾ ਰੱਬ ਹੈ। ਸਾਨੂੰ ਕਿਵੇਂ ਵਿਸ਼ਵਾਸ ਆਏਗਾ ਕਿ ਨੂਰੀ ਦਾ ਇਸ਼ਕ ਸਾਡੇ ਪਲੇਅਰ ਨੂੰ ਖਤਮ ਨਹੀਂ ਕਰ ਦੇਵੇਗਾ? ਸਰ, ਨੂਰੀ ਨੂੰ ਗਰਾਊਂਡ 'ਚ ਖੜ੍ਹੀ ਕਰਕੇ ਮੇਰੀ ਪ੍ਰੈਕਟਿਸ ਕਰਦਿਆਂ ਰਫ਼ਤਾਰ ਦੇਖਣੀ। ਸਰ, ਮੇਰੇ ਪਿਆਰ 'ਚ ਕੋਈ ਖੋਟ ਨਹੀਂ ਗੀ। ਕੀ ਤੂੰ ਲੰਗੋਟ ਦਾ ਪੱਕਾ ਹੈ? ਹਾਂ ਸਰ, ਮੈਂ ਨੂਰੀ ਦੀ ਸਹੁੰ ਖਾਂਦਾ। ਤੇਜਪਾਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਤੂੰ ਉਸ ਨੂੰ ਕਦੇ ਕਮਰੇ 'ਚ ਨਹੀਂ ਮਿਲਿਆ? ਕਦੇ ਨਹੀਂ। ਮਿਲੇਂਗਾ ਵੀ ਨਹੀਂ? ਕਦੇ ਨਹੀਂ। ਪਰ ਜੇਕਰ ਨੂਰੀ ਨੇ ਚਾਹਿਆ ਤਾਂ ਮੈਂ ਮਿਲੇ ਬਗੈਰ ਨਹੀਂ ਰਹਾਂਗਾ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਮੈਂ ਨੂਰੀ ਬਗੈਰ ਕੁਝ ਵੀ ਨਹੀਂ ਗਾ। ਫਿਰ ਲੰਗੋਟ? ਭਲਵਾਨ ਪ੍ਰੋਫੈਸਰ ਨੂੰ ਇੱਕ ਹੀ ਫਿਕਰ ਸੀਗਾ, ਉਹ ਕਾਇਮ ਰਹੇਗਾ। ਤੂੰ ਜਾ ਸਕਦਾ ਏਂ, ਪ੍ਰਿੰਸੀਪਲ ਸਿੱਧੂ ਨੇ ਕਿਹਾ। ਤੇਜਪਾਲ ਬਾਹਰ ਆ ਗਿਆ। ਬਾਹਰ ਲੜਕਿਆਂ ਦੀ ਭੀੜ ਸੀ। ਤੇਜਪਾਲ ਦੇ ਚਿਹਰੇ ਦੀ ਪਰੇਸ਼ਾਨੀ ਦੇਖ ਲੜਕੇ ਥੋੜ੍ਹੇ ਪਰੇਸ਼ਾਨ ਹੋ ਗਏ। ਬੁੱਢੇ ਖੁੰਡ ਕੀ ਭਕਾਈ ਮਾਰਦੇ ਐ। ਬਜ਼ੁਰਗੋ, ਮੈਂ ਇਹ ਗੁਨਾਹ ਕਦੇ ਨਾ ਕਰਦਾ ਜੇ ਤੁਸੀਂ ਵੀ ਇਹ ਦਿਨ ਗੁਜ਼ਾਰੇ ਨਾ ਹੁੰਦੇ। ਭਲਵਾਨ ਪ੍ਰੋਫੈਸਰ ਹਮੇਸ਼ਾ ਲੰਗੋਟੇ ਦੀ ਗੱਲ ਕਰਦਾ ਆ। ਖੁਦ ਲੰਗੋਟੇ ਦੀ ਹਮੇਸ਼ਾ ਜੜ ਕੱਢੀ ਰੱਖਦਾ ਆ। ਇਹਨੇ ਕਿਹੜੀ ਗੇਮ ਕਦੇ ਜਿੱਤੀ ਸੀਗੀ? ਇਹਨੇ ਤਾਂ ਕਦੇ ਕੋਈ ਮਾੜਚੂ ਭਲਵਾਨ ਵੀ ਨਹੀਂ ਢਾਹਿਆ ਸੀਗਾ। ਤੂੰ ਬਾਈ ਸਿਆਂ ਇਹਨਾਂ ਖੁੰਡਾਂ ਦੀ ਪਰਵਾਹ ਨਾ ਕਰ, ਅਸੀਂ ਤੇਰੇ ਨਾਲ ਆਂ। ਲੰਡੇ ਲਾਟ ਦੀ ਪਰਵਾਹ ਨਾ ਕਰ। ਇੱਕ ਵਾਰ ਉਸ ਰੂਹ ਦੇ ਦਰਸ਼ਨ ਕਰਾ ਦੇ, ਦੋਹਾਂ ਰੂਹਾਂ ਦੇ। ਜੇ ਇਹ ਪੰਜ ਤਿੰਨ ਕਰਨਗੇ, ਕਾਲਜ ਨੂੰ ਜਿੰਦੇ ਅਸੀਂ ਲਵਾਵਾਂਗੇ। ਤੇਜਪਾਲ ਜ਼ਿੰਦਾਬਾਦ, ਜ਼ੋਰਾਵਰ ਆਵਾਜ਼ ਆਈ ਸੀਗੀ। ਜ਼ੋਰਦਾਰ ਆਵਾਜ਼ ਆਈ ਸੀਗੀ। ਲੜਕੇ ਜ਼ਿੰਦਾਬਾਦ ਦੇ ਨਾਅਰੇ ਬੋਲਦੇ ਰਹੇ, ਪਰ ਤੇਜਪਾਲ ਕਮਰੇ ਨੂੰ ਪਰਤ ਆਇਆ ਸੀਗਾ। ਜ਼ਿੰਦਾਬਾਦ ਨਾਅਰਾ ਵੱਧਦਾ ਜਾ ਰਿਹਾ ਸੀਗਾ, ਭੀੜ ਹੋਰ ਵੱਧਦੀ ਜਾ ਰਹੀ ਸੀ। ਪ੍ਰਿੰਸੀਪਲ ਸਿੱਧੂ ਬਾਹਰ ਆਇਆ, ਉਸ ਦੇ ਨਾਲ ਭਲਵਾਨ ਪ੍ਰੋਫੈਸਰ ਵੀ ਸੀਗਾ। ਵਿਦਿਆਰਥੀਓ, ਕਿਉਂ ਸ਼ੋਰ ਮਚਾਇਆ ਏ? ਤੇਜਵੀਰ ਨੂੰ ਕਿਉਂ ਡਾਂਟਿਆ ਗਿਆ ਏ? ਉਸ ਨੂੰ ਸਮਝਾਇਆ ਗਿਆ ਏ, ਡਾਂਟਿਆ ਨਹੀਂ। ਉਸ ਦਾ ਮੂੰਹ ਕਿਉਂ ਉੱਡਿਆ ਆ? ਉਸ ਦੀਆਂ ਅੱਖਾਂ 'ਚ ਹੰਝੂ ਕਿਉਂ ਸੀਗੇ? ਸੁਣੋ ਬੱਚਿਓ, ਅਸੀਂ ਤੁਹਾਡੇ ਮਾਤਾ-ਪਿਤਾ ਸਮਾਨ ਹਾਂ। ਤੁਹਾਡਾ ਭਲਾ ਬੁਰਾ ਵਿਚਾਰਨਾ ਸਾਡਾ ਪਹਿਲਾ ਹੱਕ ਹੈ, ਧਰਮ ਹੈ। ਕੀ ਮਾਂ-ਬਾਪ ਬੱਚਿਆਂ ਨੂੰ ਡਾਂਟ ਨਹੀਂ ਸਕਦੇ? ਪਰ ਬਾਈ ਤੇਜ ਦਾ ਕਸੂਰ ਕੀ ਹੈ? ਉਹ ਸਾਡੇ ਕਾਲਜ ਦੀ ਸ਼ਾਨ ਹੈ। ਅਸੀਂ ਸਾਰੇ ਉਸ ਲਈ ਜਾਨ ਦੇ ਸਕਦੇ ਹਾਂ। ਬੱਚਿਓ, ਉਹ ਸਾਡੀ ਵੀ ਜਿੰਦ ਜਾਨ ਹੈ, ਸਾਡੀ ਸਾਰਿਆਂ ਦੀ ਸ਼ਾਨ ਹੈ।
ਅਸੀਂ ਚਾਹਾਂਗੇ ਉਹ ਸ਼ਾਨ ਬਰਕਰਾਰ ਰਹੇ। ਤੁਹਾਡੇ ਨਾਲੋਂ ਪਹਿਲਾਂ ਅਸੀਂ ਉਸ ਲਈ ਹਰ ਕੁਝ ਕਰਨ ਲਈ ਤਿਆਰ ਹਾਂ। ਤੁਸੀਂ ਆਪਣੀਆਂ ਕਲਾਸਾਂ 'ਚ ਜਾਓ, ਤੇਜਪਾਲ ਦੀ ਫਿਕਰ ਨਾ ਕਰੋ। ਬੱਚੇ ਤੁਰ ਗਏ। ਪ੍ਰਿੰਸੀਪਲ ਤੇ ਭਲਵਾਨ ਪ੍ਰੋਫੈਸਰ ਕੰਬ ਰਹੇ ਸਨ। ਉਹਨਾਂ ਨੂੰ ਅੱਜ ਤੱਕ ਇਹ ਖ਼ਬਰ ਨਹੀਂ ਸੀਗੀ ਕਿ ਬੱਚੇ ਤੇਜਪਾਲ ਸਿੰਘ ਨੂੰ ਇੰਨਾ ਪਿਆਰ ਕਰਦੇ ਹਨ। ਥੋੜ੍ਹੀ ਗੱਲ ਠੰਡੀ ਪੈਣ ਮਗਰੋਂ ਪ੍ਰਿੰਸੀਪਲ ਨੇ ਤੇਜਪਾਲ ਨੂੰ ਦੁਬਾਰਾ ਆਪਣੇ ਦਫ਼ਤਰ ਬੁਲਾਇਆ। "ਪੁੱਤਰਾ, ਅਸੀਂ ਜੋ ਕਿਹਾ ਏ, ਤੇਰੇ ਚੰਗੇ ਲਈ ਕਿਹਾ ਏ।" ਪ੍ਰਿੰਸੀਪਲ ਇੱਕਦਮ ਰੋਣ-ਹਾਕੀ ਆਵਾਜ਼ 'ਚ ਬੋਲ ਰਿਹਾ ਸੀਗਾ। "ਤੁਹਾਨੂੰ ਹਰ ਕੁਝ ਕਹਿਣ ਦਾ ਹੱਕ ਹੈ, ਪਰ ਨੂਰੀ ਦੇ ਸਬੰਧ 'ਚ ਕੁਝ ਨਹੀਂ ਕਹਿਣਾ ਗਾ। ਨੂਰੀ ਮੇਰੀ ਰੂਹ ਹੈ।" ਪ੍ਰਿੰਸੀਪਲ ਨੇ ਤੇਜ ਦੇ ਚਿਹਰੇ 'ਤੇ ਫੇਰ ਉਸ ਦੀਆਂ ਅੱਖਾਂ 'ਚ ਗਹਿਰੀ ਝਾਤ ਮਾਰੀ ਸੀਗੀ। ਤੇਜਪਾਲ ਸੱਚ ਹੀ ਤਾਂ ਕਹਿ ਰਿਹਾ ਸੀਗਾ। ਨੂਰੀ ਉਸ ਦੇ ਚਿਹਰੇ ਤੇ ਅੱਖਾਂ 'ਚ ਝਲਕ ਰਹੀ ਸੀ। ਤੇਜਪਾਲ ਨੂੰ ਵਿਸ਼ਵਾਸ ਹੋ ਗਿਆ ਕਿ ਤੇਜਪਾਲ ਪ੍ਰਿੰਸੀਪਲ ਨੂੰ ਵਿਸ਼ਵਾਸ ਹੋ ਗਿਆ ਕਿ ਤੇਜਪਾਲ ਨੂੰ ਨੂਰੀ ਤੋਂ ਦੂਰ ਨਹੀਂ ਕੀਤਾ ਜਾ ਸਕਦਾ। ਅਕਲਮੰਦੀ ਇਸ 'ਚ ਹੀ ਸੀ ਕਿ ਨੂਰੀ ਦਾ ਵਰਕਾ ਪੜ੍ਹਨਾ ਹੀ ਨਹੀਂ ਚਾਹੀਦਾ ਗਾ। ਭਲਵਾਨ ਪ੍ਰੋਫੈਸਰ ਚੁੱਪਚਾਪ ਧਾਰੀ ਬੈਠਾ ਸੀਗਾ। ਉਹ ਤੇਜਪਾਲ ਵੱਲ ਬਟਨਾਂ ਵਰਗੀਆਂ ਅੱਖਾਂ ਨਾਲ ਬਿਟਰ-ਬਿਟਰ ਝਾਕ ਰਿਹਾ ਸੀਗਾ। "ਮੈਂ ਸਰ ਜਾਵਾਂ?" "ਹਾਂ, ਜਾਓ ਤੇ ਪ੍ਰੈਕਟਿਸ ਵੱਲ ਧਿਆਨ ਦੇਵੋ।" "ਬਹੁਤ ਅੱਛਾ ਸਰ।" ਲੰਗੋਟੇ ਦਾ ਪ੍ਰਣ ਵੀ ਕਾਇਮ ਰੱਖਣਾ। ਸ਼ਾਇਦ ਭਲਵਾਨ ਪ੍ਰੋਫੈਸਰ ਚੁੱਪ ਨਾ ਰਹਿ ਸਕਿਆ ਸੀਗਾ। "ਬਹੁਤ ਅੱਛਾ ਸਰ," ਤੇਜਪਾਲ ਨੇ ਤੁਰਦਿਆਂ ਕਿਹਾ ਸੀਗਾ। ਤੇਜਪਾਲ ਸਿੰਘ ਨੂਰੀ ਨੂੰ ਇੰਨਾ ਮਿਲਿਆ ਨਹੀਂ ਸੀਗਾ, ਜਿੰਨਾ ਉਸ ਨੂੰ ਪਿਆਰ ਕਰਨ ਲੱਗ ਗਿਆ ਸੀਗਾ। ਨੂਰੀ ਸੁਰਮੇ ਵਾਂਗ ਉਸ ਦੀਆਂ ਹੱਡਾਂ 'ਚ ਰਚ ਗਈ ਸੀਗੀ। ਜ਼ਰੂਰ ਲੱਗਦਾ ਸੀਗਾ ਕਿ ਉਹ ਨੂਰੀ ਬਿਨਾਂ ਜੀ ਨਹੀਂ ਸਕਦਾ ਗਾ। ਪਰ ਤੇਜਪਾਲ ਨੂੰ ਇੱਕ ਝੋਰਾ ਖਾ ਰਿਹਾ ਸੀ ਕਿ ਉਹ ਨੂਰੀ ਦੇ ਤੁੱਲ ਨਹੀਂ ਸੀਗਾ। ਉਸ ਦਾ ਘਰ ਤਾਂ ਕੁਝ ਵੀ ਨਹੀਂ ਸੀਗਾ। ਟੁੱਟਿਆ ਘਰ ਤੇ ਮਸਾਂ ਢਾਈ ਕਿੱਲੇ ਜ਼ਮੀਨ ਸੀ। ਬਾਪੂ ਕਮਾਨ ਵਾਂਗ ਝੁਕ ਗਿਆ ਸੀ ਧਰਤੀ ਵਾਹੁੰਦਾ-ਵਾਹੁੰਦਾ। ਮਾਂ ਹਮੇਸ਼ਾ ਬਿਮਾਰ ਰਹਿੰਦੀ ਸੀ। ਤੇਜਪਾਲ ਇਕੱਲਾ ਹੀ ਸੀਗਾ। ਉਹ ਘਰ ਸਲਾਹ ਕਰਨ ਗਿਆ ਸੀਗਾ, ਪਰ ਪਿੰਡ ਪਹੁੰਚ ਕੇ ਸੋਚ ਖੜ੍ਹੀ ਹੋ ਗਈ ਕਿ ਉਹ ਸਲਾਹ ਕਿਸ ਨਾਲ ਕਰੇ। ਤੇਜਪਾਲ ਸਦਾ ਵਜ਼ੀਫ਼ੇ ਦੇ ਜ਼ੋਰ ਦੇ ਨਾਲ ਪੜ੍ਹਿਆ ਸੀਗਾ। ਸਕੂਲ ਤੱਕ ਉਸ ਦੀ ਫੀਸ, ਕਿਤਾਬਾਂ ਦਾ ਖ਼ਰਚਾ ਮੁਆਫ਼ ਸੀਗਾ। ਪੜ੍ਹਾਈ 'ਚ ਚੰਗਾ ਸੀਗਾ, ਪਰ ਖੇਡਾਂ 'ਚ ਤਾਂ ਉਹ ਸਦਾ ਨੰਬਰ ਵਨ ਹੁੰਦਾ ਸੀਗਾ। ਕਾਲਜ ਵਾਲਿਆਂ ਉਸ ਨੂੰ ਪਿੰਡੋਂ ਬੁਲਾਇਆ ਸੀਗਾ। ਹਰ ਤਰ੍ਹਾਂ ਦਾ ਖ਼ਰਚਾ ਦਿੱਤਾ ਜਾ ਰਿਹਾ ਸੀਗਾ, ਨਹੀਂ ਤਾਂ ਉਹ ਕਾਲਜ ਦਾਖ਼ਲ ਹੋਣ ਦਾ ਸੁਫ਼ਨਾ ਵੀ ਨਹੀਂ ਸੀ ਲੈ ਸਕਦਾ। ਪਰ ਉਸ ਦੇ ਖ਼ਰਚੇ ਦਾ ਮੁੱਲ ਮੋੜ ਰੱਖਿਆ ਸੀਗਾ, ਦੌੜ ਵਿੱਚ ਸਭ ਦੇ ਰਿਕਾਰਡ ਤੋੜ-ਤੋੜ ਕੇ। ਨੂਰੀ ਉਸ ਨੂੰ ਭਲੇ ਘਰ ਦੀ ਲੱਗਦੀ ਸੀ। ਨੂਰੀ ਦੇ ਹੱਥ ਦੱਸਦੇ ਸੀਗੇ ਕਿ ਉਸ ਨੇ ਕਦੇ ਹੱਥ ਕੰਮ ਨੂੰ ਨਹੀਂ ਸੀ ਲਾਇਆ ਗਾ। ਨੂਰੀ ਦੇ ਕੱਪੜੇ ਦੱਸਦੇ ਸੀ ਕਿ ਉਹ ਜਾਨਦਾਰ ਘਰ ਦੀ ਲਾਡਲੀ ਧੀ ਸੀਗੀ। ਪਿਆਰ ਦੇ ਨਾਲ-ਨਾਲ ਇਹ ਝੋਰਾ ਵੀ ਉਸ ਦੇ ਹੱਡਾਂ ਵਿੱਚ ਲਹਿ ਗਿਆ। ਉਹ ਨੂਰੀ ਨੂੰ ਨਾ ਛੱਡ ਸਕਦਾ ਸੀ ਤੇ ਨਾ ਅਪਣਾ ਸਕਦਾ ਸੀ। ਛੋਟਾ ਮੂੰਹ ਵੱਡੀ ਗੱਲ ਵਾਲੀ ਗੱਲ ਸੀਗੀ। ਉਹ ਤਾਂ ਅੰਦਰ ਹੀ ਅੰਦਰ ਘੁਲਦਾ ਜਾ ਰਿਹਾ ਸੀਗਾ। ਕਿਸੇ ਨੂੰ ਆਪਣਾ ਦੁੱਖ ਦੱਸ ਵੀ ਨਹੀਂ ਸੀ ਸਕਦਾ, ਜਿਵੇਂ ਉਹ ਨੂਰੀ ਤੋਂ ਮੂੰਹ ਛੁਪਾ ਰਿਹਾ ਸੀਗਾ। "ਨੂਰੀ, ਤੂੰ ਮੈਨੂੰ ਛੱਡ ਦੇ, ਤੂੰ ਮੈਨੂੰ ਛੱਡ ਦੇ। ਮੈਂ ਤਾਂ ਛੱਡ ਨਹੀਂ ਸਕਦਾ ਗਾ। ਮੈਂ ਕਿਵੇਂ ਛੱਡ ਸਕਦੀ ਹਾਂ? ਮੈਂ ਤੇਰੇ ਕਾਬਿਲ ਨਹੀਂ ਗਾ। ਰੂਹਾਂ 'ਚ ਬਰਾਬਰੀ ਦਾ ਸਵਾਲ ਪੈਦਾ ਨਹੀਂ ਹੁੰਦਾ ਗਾ। ਮੈਂ ਤੈਨੂੰ ਸੁੱਖ ਨਹੀਂ ਦੇ ਸਕਾਂਗਾ। ਬੱਸ ਇਹਨਾਂ ਬਾਹਾਂ ਦੀ ਗਲਵੱਕੜੀ ਨਾ ਖੋਹੀਂ, ਹੋਰ ਸੁੱਖ ਦੀ ਮੈਨੂੰ ਲੋੜ ਨਹੀਂ ਗੀ। ਦੁਨਿਆਵੀ ਸੁੱਖ ਵੀ ਹੋਣੇ ਜ਼ਰੂਰੀ ਹੁੰਦੇ ਨੇ, ਉਹ ਮੇਰੇ ਪਾਸ ਹਨ।
ਤੇਰੇ ਮਾਪੇ ਮੰਨ ਜਾਣਗੇ? ਹਾਂ, ਤੇ ਤੇਰੇ? ਉਹ ਤਾਂ ਗਰੀਬ ਲੋਕ ਨੇ, ਨਾਂਹ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਗਾ। ਫਿਰ ਝੋਰਾ ਕਿਹੜੀ ਗੱਲ ਦਾ ਹੈ? ਸੱਚ? ਤੇਰੇ ਮਾਪੇ ਮੈਨੂੰ ਗਰੀਬ ਨੂੰ ਪ੍ਰਵਾਨ ਕਰ ਲੈਣਗੇ? ਮੈਂ ਕਦੇ ਝੂਠ ਨਹੀਂ ਬੋਲਦੀ। ਮੈਨੂੰ ਚਾਚਾ ਜੀ ਦੀ ਪਰਵਾਹ ਨਹੀਂ ਗੀ, ਕੈਦੋਂ ਚਾਚਾ ਵਿੱਚ ਹੈ। ਪਰ ਮੇਰਾ ਬਾਪੂ ਜੁਗ ਜੁਗ ਜੀਵੇ, ਮੇਰੀ ਮਾਤਾ ਸਦਾ ਸੁਖੀ ਰਹੇ। ਨੂਰੀ, ਤੇਰਾ ਪਿੰਡ ਕਿਹੜਾ ਹੈ? ਚੱਕ। ਤੇਰੇ ਪਿੰਡ ਦੇ ਨਾਲ ਦਾ ਚੱਕ। ਸਰਦਾਰਾਂ ਦਾ ਚੱਕ। ਤੇਜਪਾਲ ਚੌਂਕਿਆ ਜਿਵੇਂ ਬੰਬ ਫਟ ਗਿਆ ਸੀਗਾ। ਹਾਂ, ਪਰ ਤੇਰੇ ਸਹੁਰਿਆਂ ਦਾ ਤਾਂ ਚੱਕ ਆ। ਇਹ ਇੱਕ ਝੂਠਾ ਸੁਪਨਾ ਲੱਗਦਾ ਹੈ। ਕਦੇ-ਕਦੇ ਝੂਠੇ ਸੁਪਨੇ ਵੀ ਸੱਚ ਹੁੰਦੇ ਨੇ। ਪਰ ਤੇਰੇ ਬਾਪੂ ਜੀ ਤਾਂ ਬਹੁਤ ਕ੍ਰੋਧੀ ਨੇ। ਮੇਰਾ ਬਾਪੂ ਜਗਤਾਰ ਸਿੰਘ ਆ ਤਾਂ ਸੰਤ ਆਤਮਾ ਹੈ। ਜਗਤਾਰ ਸਿੰਘ ਨੇ ਵਿਆਹ ਹੀ ਨਹੀਂ ਕਰਾਇਆ ਸੀਗਾ, ਮੈਨੂੰ ਝੋਲੀ ਪਵਾਇਆ ਸੀਗਾ। ਮੈਂ ਬਾਪੂ ਜੀ ਦੀ ਧੀ ਹਾਂ। ਉਹਨਾਂ ਦੇ ਸਾਹ ਟਕਰਾ ਰਹੇ ਸਨ। ਸਾਰਾ ਹੋਸਟਲ ਰਾਤ ਦੀ ਚੁੱਪ ਦੀ ਨੀਂਦ ਵਿੱਚ ਡੁੱਬਿਆ ਸੀ। ਤੇਜਪਾਲ ਨੂੰ ਪਤਾ ਨਹੀਂ ਸੀ ਨੂਰੀ ਕਦ ਉਸ ਦੇ ਕਮਰੇ ਵਿੱਚ ਪਹੁੰਚੀ ਸੀ ਤੇ ਨਾ ਹੀ ਨੂਰੀ ਨੂੰ ਪਤਾ ਸੀਗਾ ਕਿ ਕਦ ਉਹ ਨਜ਼ਰਾਂ ਦੇ ਪਹਿਰੇ ਚੀਰਦੀ ਰਾਤ ਦੇ ਹਨੇਰੇ ਵਿੱਚ ਟੋਏ ਟਿੱਬੇ ਲੰਘਦੀ ਹੋਸਟਲ ਪਹੁੰਚ ਗਈ ਸੀਗੀ। ਹੋਸਟਲ ਸੁੰਨਾ ਸੀ, ਵਰਾਂਡਾ ਸੁੰਨਾ ਸੀ ਤੇ ਤੇਜਪਾਲ ਦਾ ਦਰਵਾਜ਼ਾ ਖੁੱਲ੍ਹਾ। ਤੇਜਪਾਲ ਬੱਤੀ ਦੀ ਰੌਸ਼ਨੀ ਵਿੱਚ ਬਾਹਾਂ ਅੱਡੀ ਨੂਰੀ ਨੂੰ ਉਡੀਕ ਰਿਹਾ ਸੀਗਾ। ਜਨਮੋਂ ਪਿਆਸੇ ਨੂੰ ਸ਼ਰਬਤ ਦਾ ਗਿਲਾਸ ਮਿਲਣ ਵਾਂਗ ਤਪਦੀਆਂ ਰੂਹਾਂ ਮਿਲ ਕੇ ਸ਼ਾਂਤ ਹੋ ਰਹੀਆਂ ਸਨ। ਚੰਦ ਨੇ ਅਸਮਾਨ ਦੀ ਵਾਟ ਵੱਢ ਦਿੱਤੀ ਸੀਗੀ। ਤਾਰਿਆਂ ਦੀਆਂ ਖਿੱਤੀਆਂ ਘੁੰਮ ਰਹੀਆਂ ਸਨ। ਚੰਦ ਦੀ ਰੋਸ਼ਨੀ ਰਸ ਵਾਂਗ ਦੋਹਾਂ ਦੇ ਚਿਹਰਿਆਂ 'ਤੇ ਤਾਕੀ ਵਿੱਚੋਂ ਦੀ ਵਰ੍ਹ ਰਹੀ ਸੀਗੀ। ਤੇਜਪਾਲ ਸੁਪਨੇ ਦੇ ਸਮੁੰਦਰ 'ਚੋਂ ਜਾਗਿਆ। ਨੂਰੀ ਵੇਲ ਵਾਂਗ ਉਸ ਦੇ ਗਲ ਦੁਆਲੇ ਲਿਪਟੀ ਹੋਈ ਸੀਗੀ। ਗਹਿਰੀ ਸੁੱਖ ਦੀ ਨੀਂਦ ਦਾ ਆਨੰਦ ਮਾਣ ਰਹੀ ਸੀ। ਤੇਜਪਾਲ ਨੂੰ ਇੱਕ ਝਟਕਾ ਜਿਹਾ ਲੱਗਿਆ ਕਿ ਉਹ ਕੋਈ ਮਨ ਚਾਹਿਆ ਸੁਪਨਾ ਨਹੀਂ ਤੱਕ ਰਿਹਾ ਸੀਗਾ, ਸਗੋਂ ਹਕੀਕਤ ਦਾ ਸੁੱਖ ਮਾਣ ਰਿਹਾ ਸੀ। ਨੂਰੀ, ਨੂਰੀ! ਜੀ ਤੇਜ, ਤੁਸੀਂ ਕਦੋਂ ਆਏ ਆ? ਮੈਂ ਕਿਤੇ ਗਈ ਕਦੋਂ ਸਾਂ? ਇਹ ਹੋਸਟਲ ਹੈ, ਮੈਨੂੰ ਪਤਾ ਹੈ। ਚਲੋ ਤੁਹਾਨੂੰ ਛੱਡ ਕੇ ਆਵਾਂ। ਚਲੋ। ਉਹ ਚੁੱਪ ਵਰਾਂਡੇ 'ਚੋਂ ਅੱਗੇ ਸੁੰਨੀ ਗਰਾਊਂਡ ਲੰਘ ਕੇ ਤਾਰਾਂ ਹੇਠ ਦੀ ਨੂਰੀ ਦੇ ਹੋਸਟਲ ਪਾਸ ਪਹੁੰਚ ਗਏ। ਨੂਰੀ ਵੱਡਾ ਦਰਵਾਜ਼ਾ ਖੁਲ੍ਹਵਾ ਕੇ ਹਵਾ ਦੇ ਬੁੱਲੇ ਵਾਂਗ ਅੰਦਰ ਚਲੀ ਗਈ ਸੀ। ਦਰਵਾਜ਼ੇ ਦੇ ਪਹਿਰੇਦਾਰ ਨੂੰ ਨੂਰੀ ਨੇ ਸਮਝਾ ਰੱਖਿਆ ਸੀਗਾ। ਜਦ ਤੇਜਪਾਲ ਪਰਤਿਆ ਤਾਂ ਹੋਸਟਲ ਜਾਗ ਚੁੱਕਿਆ ਸੀਗਾ, ਜੱਗ ਜਾਗ ਚੁੱਕਿਆ ਸੀ। ਸਵੇਰ ਸਾਰ ਦੀ ਗੱਡੀ ਆ ਚੁੱਕੀ ਸੀ ਤੇ ਜਾਣ ਵਾਲੀ ਦਾ ਇੰਜਣ ਫੁਕਾਰੇ ਮਾਰ ਰਿਹਾ ਸੀਗਾ। ਤੇਜਪਾਲ ਆਪਣੇ ਅੰਗਾਂ ਨਾਲ ਕੂਲੇ-ਕੂਲੇ ਅੰਗਾਂ ਦੀ ਘੁੱਟਣੀ ਮਹਿਸੂਸ ਕਰ ਰਿਹਾ ਸੀਗਾ। ਜਿਵੇਂ ਨੂਰੀ ਦਾ ਰੇਸ਼ਮੀ ਲੱਛੇ ਵਰਗਾ ਸਰੀਰ ਉਸ ਦੀਆਂ ਬਾਹਾਂ ਵਿੱਚ ਸੀਗਾ। ਉਸ ਦੇ ਤਾਜ਼ੇ ਸਾਹ ਉਸ ਦੇ ਸਾਹਾਂ ਨਾਲ ਟਕਰਾ ਰਹੇ ਸਨ। ਉਸ ਦੇ ਸੀਨੇ ਵਿੱਚ ਧੜਕਣ ਉਸ ਦੀ ਛਾਤੀ 'ਤੇ ਕੁਤਕੁਤੀਆਂ ਕਰ ਰਹੀ ਸੀਗੀ। ਉਸ ਦੇ ਮਿੱਠੇ-ਮਿੱਠੇ ਬੋਲ ਉਸ ਦੇ ਕੰਨਾਂ ਵਿੱਚ ਸ਼ਹਿਦ ਘੋਲ ਰਹੇ ਸਨ। ਸਵੇਰ ਸਾਰ ਠੰਢ ਹੋ ਚੁੱਕੀ ਸੀ। ਕੰਬਲ ਨੂੰ ਨੂਰੀ ਸਮਝ ਕੇ ਉਹ ਘੁੱਟਦਾ ਜਾ ਰਿਹਾ ਸੀਗਾ। ਫੇਰ ਉਸ ਦਾ ਚਿੰਤਨ ਮੁੜਿਆ। ਉਹ ਉੱਠ ਕੇ ਬੈਠ ਗਿਆ। ਕੀ ਸੱਚ ਹੀ ਉਸ ਨੇ ਨੂਰੀ ਨੂੰ ਦੱਸ ਦਿੱਤਾ ਸੀ ਉਸ ਪਾਸ ਢਾਈ ਕਿੱਲੇ ਜ਼ਮੀਨ ਸੀਗੀ? ਜਿਸ ਦੀ ਕਮਾਈ ਨਾਲ ਤਾਂ ਨੂਰੀ ਦੇ ਦੋ ਸੂਟ ਵੀ ਨਹੀਂ ਸਿਲਾਏ ਜਾ ਸਕਦੇਗੇ। ਫੇਰ ਪਤਾ ਨਹੀਂ ਉਸ ਦੇ ਕੰਨ 'ਚ ਕਿਸ ਨੇ ਕਿਹਾ, ਪਿਆਰ ਨੂੰ ਸੂਟ ਨਹੀਂ ਚਾਹੀਦੇ, ਗਹਿਣੇ ਨਹੀਂ ਚਾਹੀਦੇ, ਮੁਰੱਬੇ ਜ਼ਮੀਨ ਨਹੀਂ ਚਾਹੀਦੀ, ਪਿਆਰ ਵਾਲੀ ਗਲਵੱਕੜੀ ਚਾਹੀਦੀ ਹੈ। ਤੇਜਪਾਲ ਦੀ ਆਤਮਾ ਮੰਨ ਗਈ ਸੀਗੀ।
ਨੂਰੀ ਚਿੱਟੇ ਦਿਨ ਤੱਕ ਜਾਗੀ ਨਹੀਂ ਸੀਗੀ। ਰੂਬੀ ਉਸ ਦੇ ਮਨ ਦੀ ਅਵਸਥਾ ਨੂੰ ਜਾਣਦੀ ਸੀਗੀ। ਰੂਬੀ ਪਾਪ ਨਹੀਂ ਸੀ ਖੱਟਣਾ ਚਾਹੁੰਦੀ। ਨੂਰੀ ਨੂੰ ਤੇਜਪਾਲ ਦੀਆਂ ਬਾਹਾਂ 'ਚੋਂ ਕੱਢ ਕੇ ਉਸ ਨੂੰ ਜਗਾਉਣਾ, ਗਲਵੱਕੜੀ 'ਚੋਂ ਬਾਹਰ ਕੱਢਣਾ ਪਾਪ ਕਰਨ ਵਾਲੀ ਗੱਲ ਸੀਗੀ। ਰੂਬੀ ਨੂਰੀ ਦੇ ਸੰਤੁਸ਼ਟ ਚਿਹਰੇ ਨੂੰ ਤੱਕ-ਤੱਕ ਕੇ ਨਿਹਾਲ ਹੁੰਦੀ ਸੀਗੀ। ਰੂਬੀ ਸਾਰੀ ਰਾਤ ਪਹਿਰੇ 'ਤੇ ਰਹੀ ਸੀਗੀ। ਉਹ ਕਈ ਵਾਰ ਦਰਵਾਜ਼ੇ ਵਾਲੇ ਬਾਬੇ ਪਾਸ ਹੋ ਕੇ ਆਈ ਸੀਗੀ। ਅੱਜ ਕਿਸੇ ਭਲੇ ਦਾ ਪਹਿਰਾ ਸੀਗਾ ਕਿ ਨਾ ਕੋਈ ਜਾਗਿਆ ਤੇ ਨਾ ਕੋਈ ਕਮਰੇ 'ਚੋਂ ਬਾਹਰ ਨਿਕਲਿਆ। ਤਾਰ ਮਿਲਣ ਕਰਕੇ ਨੂਰੀ ਦੀ ਮਾਤਾ ਤੇ ਬਾਪੂ ਜੀ ਪਹੁੰਚ ਗਏ। ਉਹਨਾਂ ਨੂੰ ਵੱਡੇ ਭੈਣ ਜੀ ਨੇ ਆਪਣੇ ਕਮਰੇ 'ਚ ਬੁਲਾਇਆ ਸੀ। ਨੂਰੀ ਵਰਗੀਆਂ ਧੀਆਂ ਹਰ ਘਰ ਪੈਦਾ ਹੋਣ, ਪਰ ਜਿਵੇਂ ਕੋਈ ਬੁਰੀ ਨਜ਼ਰ ਲੱਗ ਗਈ ਸੀਗੀ। ਮੈਂ ਨੂਰੀ ਨੂੰ ਸਖ਼ਤ ਵਾਰਨਿੰਗ ਦਿੱਤੀ ਹੈ, ਜੇਕਰ ਸੰਭਲੀ ਤਾਂ ਠੀਕ ਹੈ, ਨਹੀਂ ਤਾਂ ਮੇਰੀ ਮਜਬੂਰੀ ਹੈ ਉਸ ਨੂੰ ਘਰ ਲੈ ਜਾਣਾ। ਵੱਡੇ ਭੈਣ ਜੀ ਨੇ ਇਸ਼ਾਰੇ ਨਾਲ ਕਹਾਣੀ ਦੱਸੀ ਸੀਗੀ। ਪਰ ਨੂਰੀ 'ਚ ਖਨਾਮੀ ਕੋਈ ਨਹੀਂ ਗੀ। ਮਾਪਿਆਂ ਨੂੰ ਬੱਚੇ ਸੱਚੇ ਹੀ ਲੱਗਦੇ ਨੇ, ਭੈਣ ਜੀ ਨੇ ਥੋੜ੍ਹਾ ਨਫ਼ਰਤ ਨਾਲ ਕਿਹਾ ਸੀਗਾ। ਅਸੀਂ ਉਹ ਮਾਪੇ ਨਹੀਂ। ਭੈਣ ਜੀ, ਖੈਰ ਮੈਂ ਤੁਹਾਡੇ ਨਾਲ ਬਹਿਸ ਨਹੀਂ ਕਰਨਾ ਚਾਹੁੰਦੀ। ਮੈਂ ਪੂਰੀ ਗੱਲ ਸਮਝਾ ਦਿੱਤੀ ਹੈ। ਹੋ ਸਕੇ ਤਾਂ ਤੁਸੀਂ ਨੂਰੀ ਨੂੰ ਸਮਝਾਓ, ਨਹੀਂ ਤਾਂ ਭਾਵੇਂ ਅੱਜ ਹੀ ਨਾਲ ਲੈ ਜਾਓ। ਚਾਹੋ ਤਾਂ ਇੱਕ ਮੌਕਾ ਦੇ ਸਕਦੇ ਹੋ, ਪਰ ਅਸੀਂ ਆਪਣੇ ਬੱਚੇ 'ਤੇ ਇਲਜ਼ਾਮ ਨਹੀਂ ਚਾਹੁੰਦੇ ਗੇ। ਸਾਡੇ ਕੋਲ ਬੱਚਾ ਸਾਡੇ ਆਪਣੇ ਬੱਚੇ ਤੋਂ ਵੱਧ ਹੁੰਦੇ ਆ। ਨੂਰੀ ਤਾਂ ਫੇਰ ਹੈ ਵੀ ਅਨੋਖੀ ਬੱਚੀ, ਪਰ ਸੱਚ ਤਾਂ ਸੱਚ ਹੀ ਹੁੰਦਾ ਹੈ। ਤੁਸੀਂ ਨਾਂ ਕੱਟ ਦਿਓ, ਤੁਹਾਡੀ ਮਰਜ਼ੀ ਆ। ਭੈਣ ਜੀ ਦੇ ਚਿਹਰੇ ਤੋਂ ਲੱਗਦਾ ਸੀਗਾ ਕਿ ਉਹ ਨੂਰੀ ਦਾ ਨਾਂ ਨਹੀਂ ਸੀ ਕੱਟਣਾ ਚਾਹੁੰਦੀ ਗੀ। ਨੂਰੀ ਦੌੜ ਕੇ ਮਾਂ ਬਾਪੂ ਦੇ ਗਲ ਲੱਗੀ। ਰੂਬੀ ਵੀ ਉਸ ਦੇ ਨਾਲ ਸੀਗੀ। ਤੁਸੀਂ ਕਦੋਂ ਆਏ ਆ? ਬਸ ਹੁਣੇ ਹੀ। ਨਾਲ ਚੱਲਣਾ ਹੈ ਜਾਂ ਰਹਿਣਾ ਹੈ? ਜਿਸ ਤਰ੍ਹਾਂ ਕਹੋ। ਲੜਕੇ ਦਾ ਪਤਾ ਲੱਗਿਆ? ਹਾਂ, ਉਹ ਹੋਸਟਲ 'ਚ ਨੇ। ਕਮਰਾ ਨੰਬਰ ਪੰਜ ਵਿੱਚ ਆ, ਮਿਲ ਲਵੋ। ਨੂਰੀ, ਤੂੰ ਨਾਲ ਚੱਲੇਂਗੀ? ਜਿਸ ਤਰ੍ਹਾਂ ਕਹੋ। ਭੈਣ ਜੀ, ਤੁਸੀਂ ਗਰੀਨ ਹੋਟਲ 'ਚ ਬੈਠੋ, ਮੈਂ ਲੜਕੇ ਨੂੰ ਨਾਲ ਲੈ ਕੇ ਆਉਂਦਾ ਹਾਂ। ਜਗਤਾਰ ਸਿੰਘ ਨੇ ਕਿਹਾ ਸੀਗਾ। ਨੂਰੀ ਦਾ ਸਮਾਨ ਜੀਪ ਵਿੱਚ ਰੱਖ ਲਿਆ ਗਿਆ। ਰੂਬੀ ਫੁੱਟ-ਫੁੱਟ ਕੇ ਰੋ ਰਹੀ ਸੀਗੀ। ਇੰਨੀ ਜਲਦੀ ਇਹ ਕਿਵੇਂ ਸੀਗਾ? ਸਾਰਾ ਕਾਲਜ ਹੈਰਾਨ ਸੀਗਾ। ਜਗਤਾਰ ਸਿੰਘ ਜਦ ਤੇਜਪਾਲ ਦੇ ਪਿੰਡ ਹੋ ਕੇ ਆਇਆ ਸੀ ਤਾਂ ਕਾਫ਼ੀ ਉਦਾਸ ਸੀਗਾ। ਤੇਜਪਾਲ ਦੇ ਘਰ ਦੀ ਹਾਲਤ ਦੇਖ ਉਸ ਦੀ ਧਾਹ ਨਿਕਲ ਰਹੀ ਸੀਗੀ, ਪਰ ਹਾਲਾਤ ਦਿਨ-ਬ-ਦਿਨ ਖ਼ਰਾਬ ਹੋ ਰਹੇ ਸਨ। ਉਹ ਸਾਰਾ ਕੁਝ ਪ੍ਰਵਾਨ ਕਰਨ ਲਈ ਮਨਜ਼ੂਰ ਸੀਗੇ ਮਜਬੂਰ ਸੀਗੇ। ਨੂਰੀ ਦੀ ਮਾਤਾ ਵੀ ਇੱਕ ਵਾਰ ਇਰਾਦਾ ਬਦਲ ਗਈ ਸੀਗੀ। ਉਹ ਟੁੱਟ ਚੁੱਕੇ ਭਰਾਵਾਂ ਦੀ ਮਦਦ ਲੈਣ ਦੀ ਸੋਚ ਰਹੀ ਸੀਗੀ, ਪਰ ਫਿਰ ਉਸ ਨੂੰ ਲੱਗਿਆ ਨੂਰੀ ਇਰਾਦੇ ਦੀ ਮਜ਼ਬੂਤ ਕੁੜੀ ਸੀਗੀ, ਉਸ ਨੇ ਇਰਾਦਾ ਨਹੀਂ ਬਦਲਣਾ ਗਾ। ਇਸ ਕਰਕੇ ਉਸ ਨੇ ਇਰਾਦਾ ਬਦਲ ਲਿਆ ਸੀਗਾ। ਦਾਤੇ ਦੀ ਮਰਜ਼ੀ ਅੱਗੇ ਝੁੱਕ ਗਈ ਸੀਗੀ। ਜਗਤਾਰ ਸਿੰਘ ਨੇ ਗਰੀਨ ਹੋਟਲ ਵਿੱਚ ਕਮਰਾ ਲੈ ਲਿਆ ਸੀ। ਮਾਂ ਧੀ ਨੂੰ ਕਮਰੇ 'ਚ ਛੱਡ ਕੇ ਉਸ ਨੇ ਤੇਜਪਾਲ ਦੇ ਕਾਲਜ ਵੱਲ ਜੀਪ ਸਿੱਧੀ ਕਰ ਲਈ ਸੀ। ਅਜੇ ਕਾਲਜ ਲੱਗੇ ਨਹੀਂ ਸਨ। ਸੜਕ ਦੇ ਦੋਵੇਂ ਕਿਨਾਰੇ ਸਕੂਲ ਕਾਲਜ ਦੇ ਬੱਚੇ ਬੱਚਿਆਂ ਨਾਲ ਭਰੇ ਹੋਏ ਸਨ। ਜਗਤਾਰ ਸਿੰਘ ਬੜੀ ਧੀਮੀ ਗੱਡੀ ਚਲਾ ਰਿਹਾ ਸੀਗਾ, ਮਤਾਂ ਕੋਈ ਗਲਤੀ ਹੋ ਜਾਏ, ਕਿਉਂਕਿ ਉਸ ਦਾ ਦਿਮਾਗ ਥਾਵੇਂ ਨਹੀਂ ਸੀਗਾ।